ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋਏ ਹੋ Punjabi Radio U S A ਦੇ ਨਾਲ ਤੇ ਪ੍ਰੋਗਰਾਮ ਸਪੈਸ਼ਲ ਰਿਪੋਰਟ ਦੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਬਹੁਤ ਵਾਰ ਜਦੋਂ ਆਪਾਂ ਲੀਡਰਾਂ ਨੂੰ ਦੇਖਦੇ ਹਾਂ, ਵੱਡੇ ਵੱਡੇ ਕਾਫਲੇ, ਵੱਡੀਆਂ ਵੱਡੀਆਂ ਗੱਡੀਆਂ, ਨਾਲ ਸਿਕਿਉਰਿਟੀ ਦਾ ਘੇਰਾ, ਤੇ ਬੰਦੇ ਨੂੰ ਲੱਗਦਾ ਕਿ ਸ਼ਾਇਦ ਜਦੋਂ ਬੰਦਾ ਚਾਰ ਪੈਸਿਆਂ 'ਚ ਹੋ ਜਾਂਦਾ ਤਾਂ ਬੰਦੇ ਨੂੰ ਲੱਗਦਾ ਕਿ ਸ਼ਾਇਦ ਇਹ ਠੀਕ ਹੈ। ਇਸੇ ਕਰਕੇ ਬਹੁਤ ਸਾਰੇ ਜਿਹੜੇ ਸਟਾਰ ਨੇ, ਕਲਾਕਾਰ ਨੇ, ਉਹਨਾਂ ਨੇ ਸਿਆਸਤ ਦੇ ਵਿੱਚ ਕਿਸਮਤ ਅਜ਼ਮਾਈ, ਉਹਨਾਂ ਨੇ ਸਿਆਸਤ ਦੇ ਵਿੱਚ ਆਪਣਾ ਪੈਰ ਰੱਖਿਆ, ਪਰ ਬਾਅਦ ਦੇ ਵਿੱਚ ਉਹਨਾਂ ਦੇ ਤਜਰਬੇ ਸਫਲ ਨਹੀਂ ਹੋਏ। ਉਹ ਬੇਸ਼ੱਕ ਆਪਣੇ ਸਮੇਂ ਦੇ, ਆਪਣੇ ਕਿੱਤੇ ਦੇ ਸਟਾਰ ਤਾਂ ਸੀਗੇ, ਪਰ ਉਹ ਇਸ ਸਟਾਰਾਂ ਦੇ ਮਾਮਲੇ ਦੇ ਵਿੱਚ ਉਹ ਆਪਣੇ ਇਹ ਪ੍ਰਸ਼ੰਸਕਾਂ ਦੇ ਵੱਡੇ ਇਕੱਠ ਨੂੰ ਵੋਟਾਂ ਦੇ ਵਿੱਚ ਤਬਦੀਲ ਨਾ ਕਰ ਸਕੇ। ਸਮੇਂ-ਸਮੇਂ ਤੇ ਜਿਹੜੇ ਵੀ ਕਲਾਕਾਰ ਆਏ ਨੇ, ਅੱਜ ਉਹਨਾਂ ਦਾ ਲੇਖਾ ਜੋਖਾ ਕਰਾਂਗੇ ਕਿ ਕਿੰਨਾ ਕਲਾਕਾਰਾਂ ਨੂੰ ਸਿਆਸਤ ਰਾਸ ਆਈ ਹੈ ਤੇ ਕਿੰਨਾ ਕਲਾਕਾਰਾਂ ਨੂੰ ਸਿਆਸਤ ਪੰਜਾਬ ਦੇ ਵਿੱਚ ਨਹੀਂ ਰਾਸ ਆਈ। ਇਹਦੇ ਨਾਲ ਬਾਲੀਵੁੱਡ ਦੇ ਵੀ ਕੁਝ ਚਿਹਰੇ ਨੇ ਜਿਨ੍ਹਾਂ ਨੇ ਸਮੇਂ-ਸਮੇਂ ਤੇ ਕਿਸਮਤ ਅਜ਼ਮਾਈ, ਪਰ ਸਿਆਸਤ ਨੇ ਉਹਨਾਂ ਨੂੰ ਉਸ ਤਰੀਕੇ ਨਾਲ ਗਲ ਨਹੀਂ ਲਾਇਆ ਜਿਸ ਤਰੀਕੇ ਦਾ ਉਹਨਾਂ ਦਾ ਆਪਣਾ ਹੁਨਰ ਦੇ ਕਰਕੇ ਉਹ ਚਮਕੇ ਤੇ ਆਪਣੇ ਹੁਨਰ ਤੋਂ ਬਾਅਦ ਉਹਨਾਂ ਨੇ ਦੁਨੀਆ ਨੂੰ ਆਪਣੀ ਕਲਾ ਦਾ ਲੋਹਾ ਮਨਵਾਇਆ। ਪਰ ਬਹੁਤ ਘੱਟ ਲੋਕ ਸੀਗੇ ਜਿਹੜੇ ਇਸ ਤੱਕ ਪਹੁੰਚੇ। ਇਸ ਦੀ ਚਰਚਾ ਕਿੱਥੋਂ ਛਿੜੀ ਹੈ? ਇਸ ਦੀ ਚਰਚਾ ਛਿੜੀ ਹੈ ਫਰੀਦਕੋਟ ਲੋਕ ਸਭਾ ਹਲਕੇ ਦੀ ਸੀਟ ਤੋਂ, ਜਿੱਥੇ ਤਿੰਨ ਕਲਾਕਾਰਾਂ ਦੇ ਚੋਣ ਮੈਦਾਨ ਦੇ ਵਿੱਚ ਹੋਣ ਦੇ ਕਿਆਫੇ ਨੇ। ਕਰਮਜੀਤ ਅਨਮੋਲ ਅਨਾਉਂਸ ਹੋ ਚੁੱਕੇ ਨੇ, ਹੰਸਰਾਜ ਹੰਸ ਅਨਾਉਂਸ ਹੋ ਚੁੱਕੇ ਨੇ। ਤੀਜੇ ਪਾਸੇ ਚਰਚਾਵਾਂ ਨੇ ਕਿ ਮੁਹੰਮਦ ਸਦੀਕ, ਜਿਹੜੇ ਕਿ ਸਿਟਿੰਗ ਐਮਪੀ ਨੇ ਉੱਥੋਂ ਫਰੀਦਕੋਟ ਲੋਕ ਸਭਾ ਹਲਕੇ ਤੋਂ, ਤੇ ਉਹਨਾਂ ਦੇ ਨਾਲ ਲਾਭ ਹੀਰੇ ਦੀਆਂ ਵੀ ਚਰਚਾਵਾਂ ਸੁਣੀਆਂ, ਹਾਲਾਂਕਿ ਪੁਸ਼ਟ ਨਹੀਂ ਹੋ ਸਕੀਆਂ ਕਿ ਉਹ ਆ ਸਕਦੇ ਨੇ ਜਾਂ ਨਹੀਂ। ਪੰਜਾਬ ਦੇ ਕਲਾਕਾਰਾਂ ਦਾ ਸਿਆਸਤ ਦੇ ਵਿੱਚ ਰੁਝਾਨ ਤੇ ਰੁਚੀ, ਉਹਦੇ ਸਿੱਟੇ ਕੀ ਨਿਕਲੇ, ਕਿਹੜੇ-ਕਿਹੜੇ ਕਲਾਕਾਰਾਂ ਨੂੰ ਕਾਮਯਾਬੀ ਹੱਥ ਲੱਗੀ, ਕਿਹੜੇ-ਕਿਹੜੇ ਸਟਾਰਾਂ ਨੇ ਚੋਣਾਂ ਲੜੀਆਂ ਤੇ ਕਿਹੜਿਆਂ-ਕਿਹੜਿਆਂ ਨੂੰ ਇਹ ਚੋਣ ਪਿੜ ਰਾਸ ਨਹੀਂ ਆਇਆ, ਕੌਣ ਜਿੱਤ ਸਕਿਆ ਦਿਲਾਂ ਦੇ ਨਾਲ ਨਾਲ ਵੋਟਾਂ ਦੇ ਵਿੱਚ ਵੀ। ਅੱਜ ਦੇ ਮੁੱਖ ਮੰਤਰੀ ਭਗਵੰਤ ਮਾਨ, ਇਹ ਵੀ ਕਲਾ ਦੇ ਖੇਤਰ ਦੇ ਵਿੱਚੋਂ ਆਏ ਨੇ, ਸਟਾਰ ਕਰਦੇ ਸੀ, ਤੰਜ਼ ਕਰਦੇ ਸੀ ਪਾਰਟੀਆਂ ਦੇ ਉੱਤੇ, ਸਿਸਟਮ ਦੇ ਉੱਤੇ, ਪੁਲਿਸ ਦੇ ਉੱਤੇ, ਪਰ ਅੱਜ ਕੱਲ੍ਹ ਉਹ ਸਿਸਟਮ ਨੂੰ ਚਲਾ ਰਹੇ ਨੇ। ਸੋ ਇਹਨਾਂ ਦੀ ਪਾਰੀ ਤਕਰੀਬਨ ਸਫਲ ਰਹੀ ਹੈ। ਦੋ ਹਜ਼ਾਰ ਬਾਰਾਂ ਦੇ ਵਿੱਚ ਇਹਨਾਂ ਨੇ ਲੋਕ ਭਲਾਈ ਪਾਰਟੀ ਤੋਂ ਚੋਣ ਲੜੀ ਸੀ, ਹਾਰ ਗਏ ਸੀ ਲਹਿਰਾ ਗਾਗਾ ਤੋਂ। ਉਸ ਤੋਂ ਬਾਅਦ ਚੌਦਾਂ ਦੇ ਵਿੱਚ ਕਿਸਮਤ ਅਜ਼ਮਾਈ ਆਮ ਆਦਮੀ ਪਾਰਟੀ ਦੇ ਵਿੱਚ, ਜਿੱਤ ਗਏ ਸੰਗਰੂਰ ਤੋਂ, ਉੱਨੀ ਦੇ ਵਿੱਚ ਫਿਰ ਜਿੱਤ ਗਏ ਤੇ ਬਾਈ ਦੇ ਵਿੱਚ ਮੁੱਖ ਮੰਤਰੀ ਬਣ ਗਏ। ਸੋ ਜਦੋਂ ਬਾਰਾਂ ਦੇ ਵਿੱਚ ਹਾਰੇ ਸੀ, ਕਿਸੇ ਨੇ ਸੋਚਿਆ ਵੀ ਨਹੀਂ ਹੋਣਾ ਕਿ ਇਹ ਬੰਦੇ ਦੇ ਹੱਥ ਪੰਜਾਬ ਦੀ ਕਮਾਂਡ ਆਊਗੀ ਕਿਸੇ ਦਿਨ। ਖੈਰ, ਉਸ ਤੋਂ ਬਾਅਦ ਆਪਾਂ ਗੱਲ ਕਰੀਏ ਕੁਲਦੀਪ ਮਾਣਕ ਸਾਹਿਬ ਤੋਂ ਸ਼ੁਰੂਆਤ ਕਰ ਲੈਂਦੇ ਹਾਂ। ਉਹਨਾਂ ਨੇ ਉੱਨੀ ਸੌ ਛਿਆਨਵੇਂ ਦੇ ਵਿੱਚ ਬਠਿੰਡਾ ਤੋਂ ਲੋਕ ਸਭਾ ਚੋਣ ਲੜੀ ਸੀ, ਪਰ ਅਸਫਲਤਾ ਹੱਥ ਲੱਗੀ। ਲੋਕ ਪਿੰਡਾਂ ਦੇ ਵਿੱਚ ਉਹਨਾਂ ਦੇ ਅਖਾੜੇ ਤਾਂ ਸੁਣ ਲੈਂਦੇ ਸੀ, ਪਰ ਮਾਣਕ ਸਾਹਿਬ ਕਹਿੰਦੇ ਵੋਟਾਂ ਕਿਸੇ ਹੋਰ ਨੂੰ ਹੀ ਪਾ ਗਏ, ਅਖਾੜੇ ਮੇਰੇ ਸੁਣੀ ਗਏ, ਵੋਟਾਂ ਕਿਸੇ ਹੋਰ ਨੂੰ ਹੀ ਪਾ ਗਏ। ਬਾਦਲ ਸਾਹਿਬ ਇੱਕ ਵਾਰ ਵਿਧਾਨ ਸਭਾ ਦੇ ਵਿੱਚ ਗੱਲਬਾਤ ਕਰ ਰਹੇ ਸੀਗੇ ਤੇ ਉਹਨਾਂ ਨੇ ਸਦੀਕ ਸਾਹਿਬ ਨੂੰ ਟਿੱਚਰ ਕੀਤੀ ਕਿ ਤੁਸੀਂ ਤਾਂ ਤੂੰਬੀਆਂ ਵਜਾਉਣ ਵਾਲੇ ਆ, ਤੁਸੀਂ ਤਾਂ ਖਾੜੇ ਖੂੜੇ ਲਾਇਆ ਕਰੋ, ਇੱਥੇ ਬੈਠੇ ਤੁਸੀਂ ਕੀ ਕਰ ਲਓਗੇ ਸਰਕਾਰਾਂ ਦਾ। ਸੋ ਇਹ ਬੇਸ਼ੱਕ ਟੀਚਰ ਸੀ, ਬਾਦਲ ਸਾਹਿਬ ਤਾਂ ਇਸ ਦੁਨੀਆ 'ਚ ਨਹੀਂ ਰਹੇ, ਪਰ ਇਹ ਹਲਕੇ ਪੱਧਰ ਦੀ ਇੱਕ ਟਿੱਪਣੀ ਸੀ। ਕੋਈ ਵੀ ਬੰਦਾ ਕਿਸੇ ਦੀ ਵੀ ਸਮਰੱਥਾ ਨੂੰ ਆਪਾਂ ਚੈਲੰਜ ਨਹੀਂ ਕਰ ਸਕਦੇ ਕਿ ਤੂੰ ਤਾਂ ਇੰਨਾ ਕੰਮ ਕਰਨ ਜੋਗਾ ਹੀ ਹੈ। ਸੋ ਖੈਰ, ਸਦੀਕ ਸਾਹਿਬ ਦੀ ਜੇ ਗੱਲ ਕਰੀਏ ਤਾਂ ਉਹਨਾਂ ਨੇ ਦੋ ਹਜ਼ਾਰ ਬਾਰਾਂ ਦੀ ਲੋਕ ਸਭਾ ਵਿਧਾਨ ਸਭਾ ਚੋਣ ਭਦੌੜੋਂ ਉਹ ਜਿੱਤ ਗਏ ਸੀ ਦਰਬਾਰਾ ਗੁਰੂ ਤੋਂ।
ਪਰ ਬਾਅਦ ਦੇ ਵਿੱਚ ਹੋਇਆ ਕੀ ਕਿ ਉਹਨਾਂ ਨੂੰ ਚੈਲੰਜ ਕਰਤਾ ਉਹਨਾਂ ਨੇ। ਦੋ ਹਜ਼ਾਰ ਸੋਲਾਂ, ਪੰਦਰਾਂ ਸੋਲਾਂ ਤੱਕ ਉਹਨਾਂ ਨੂੰ ਇਹ ਚੈਲੰਜ ਦੇ ਵਿੱਚ ਹੀ ਉਹਨਾਂ ਦੀ ਵਿਧਾਇਕੀ ਲੰਘ ਗਈ। ਮੈਨੂੰ ਯਾਦ ਆ ਚੰਗੀ ਤਰ੍ਹਾਂ, ਇੱਕ ਵਾਰੀ ਦੋ ਹਜ਼ਾਰ ਪੰਦਰਾਂ ਦੇ ਵਿੱਚ ਭਦੌੜ ਦੇ ਨੇੜਲੇ ਪਿੰਡਾਂ ਦੇ ਵਿੱਚ ਉਹਨਾਂ ਨੂੰ ਇੱਕ ਵਾਰੀ ਇੰਟਰਵਿਊ ਕੀਤਾ ਸੀਗਾ ਤੇ ਉਹ ਕਹਿੰਦੇ ਕਿ ਮੈਨੂੰ ਤਾਂ ਹੁਣ ਮਹਿਸੂਸ ਹੋਣ ਲੱਗਾ ਕਿ ਮੈਂ ਵਿਧਾਇਕ ਹਾਂ, ਪਰ ਉਦੋਂ ਉਹਨਾਂ ਨੇ ਵਿਧਾਇਕੀ ਹਾਈ ਕੋਰਟ ਦੇ ਵਿੱਚ ਜਾ ਕੇ ਉਹਨਾਂ ਨੇ ਸਥਾਪਿਤ ਕਰਨੀ ਪਈ। ਦੋ ਹਜ਼ਾਰ ਉੱਨੀ ਦੀਆਂ ਲੋਕ ਸਭਾ ਚੋਣਾਂ ਦੇ ਵਿੱਚ ਉਹਨਾਂ ਨੇ ਸਤਾਰਾਂ ਦੇ ਵਿੱਚ ਫਿਰ ਕਿਸਮਤ ਅਜ਼ਮਾਈ, ਪਰ ਹਾਰ ਗਏ। ਦੋ ਹਜ਼ਾਰ ਉੱਨੀ ਦੀਆਂ ਲੋਕ ਸਭਾ ਚੋਣਾਂ ਦੇ ਵਿੱਚ ਉਹ ਫਰੀਦਕੋਟ ਤੋਂ ਟਿਕਟ ਲੈ ਗਏ ਤੇ ਫਰੀਦਕੋਟ ਤੋਂ ਉਹ ਐਮਪੀ ਚੁਣ ਲਏ ਗਏ। ਖੈਰ, ਜਿਹੜੀ ਬਾਦਲ ਸਾਹਿਬ ਨੇ ਗੱਲ ਕੀਤੀ ਸੀ ਉਹ ਲੋਕਾਂ ਦੇ ਮੈਂਡੇਟ ਦੀ ਇੱਕ ਤੋਹੀਨ ਸੀਗੀ। ਸੋ ਇੱਕ ਚੁਣੇ ਹੋਏ ਨੁਮਾਇੰਦੇ ਤੇ ਲੋਕਾਂ ਦੇ ਮੈਂਡੇਟ ਦੀ ਇੱਕ ਤੋਹੀਨ ਸੀ। ਹਰਭਜਨ ਮਾਨ ਵੀ ਵਿੱਚ ਦੀ ਥੋੜਾ ਸਮਾਂ ਆਏ, ਬਲਵੰਤ ਸਿੰਘ ਰਾਮੂਵਾਲੀਆ ਨੇ ਉਹਨਾਂ ਨੂੰ ਰਾਜਨੀਤੀ ਦੇ ਵਿੱਚ ਪੈਰਾਸ਼ੂਟ ਰਾਹੀਂ ਅਕਾਲੀ ਦਲ ਦੇ ਵਿੱਚ ਉਤਾਰਿਆ। ਅਨੇਕਾਂ ਦਾਅਵੇਦਾਰੀਆਂ ਹੋਣ ਦੇ ਬਾਵਜੂਦ ਹਰਭਜਨ ਮਾਨ ਨੂੰ ਮੋਹਾਲੀ ਜ਼ਿਲ੍ਹਾ ਜ਼ਿਲ੍ਹਾ ਯੋਜਨਾ ਕਮਿਸ਼ਨ ਦਾ ਚੇਅਰਮੈਨ ਲਾਇਆ ਗਿਆ, ਪਰ ਉਹ ਕਾਮਯਾਬ ਨਾ ਹੋ ਸਕੇ ਤੇ ਆਪਣੇ ਅਹੁਦੇ ਤੋਂ ਅਸਤੀਫਾ ਦੇ ਗਏ, ਤੌਬਾ ਕਰ ਗਏ। ਦੋ ਹਜ਼ਾਰ ਉੱਨੀ ਦੇ ਵਿੱਚ ਮਿਸ ਪੂਜਾ ਭਾਜਪਾ ਦੇ ਵਿੱਚ ਸ਼ਾਮਲ ਹੋਈ ਤੇ ਉਹਨਾਂ ਹੁਸ਼ਿਆਰਪੁਰ ਸੰਸਦੀ ਇਲਾਕੇ ਖੇਤਰ ਤੋਂ ਸੀਟ ਪੱਕੀ ਮੰਨੀ ਜਾ ਰਹੀ ਸੀ, ਮੈਂਬਰ ਪਾਰਲੀਮੈਂਟ ਦੀ ਟਿਕਟ ਪੱਕੀ ਮੰਨੀ ਜਾ ਰਹੀ ਸੀ, ਪਰ ਦੂਜੇ ਪਾਸੇ ਪੂਜਾ ਨੇ ਇਹਨਾਂ ਖਬਰਾਂ ਨੂੰ ਅਫਵਾਹ ਦੱਸ ਕੇ ਚੋਣਾਂ ਲੜਨ ਤੋਂ ਕਿਨਾਰਾ ਕਰ ਲਿਆ। ਸਤਵਿੰਦਰ ਬਿੱਟੀ ਵੀ ਦੋ ਹਜ਼ਾਰ ਸੋਲਾਂ ਦੇ ਵਿੱਚ ਕਾਂਗਰਸ ਜੁਆਇਨ ਕੀਤੀ ਉਹਨਾਂ ਨੇ, ਦੋ ਹਜ਼ਾਰ ਸਤਾਰਾਂ ਦੇ ਇਲੈਕਸ਼ਨ ਦੇ ਵਿੱਚ ਕਿਸਮਤ ਅਜ਼ਮਾਈ ਪਰ ਸਫਲ ਨਾ ਹੋ ਸਕੇ, ਉਹ ਸਾਹਨੇਵਾਲ ਤੋਂ ਚੋਣ ਹਾਰ ਗਏ ਸਨ। ਇਸ ਤੋਂ ਬਾਅਦ ਸਿੱਧੂ ਮੂਸੇਵਾਲਾ ਸਿਆਸਤ ਦੇ ਵਿੱਚ ਆਏ। ਚਰਨਜੀਤ ਸਿੰਘ ਚੰਨੀ ਤੇ ਕਾਂਗਰਸ ਦੀ ਆਲਾ ਕਮਾਂਡ ਦੇ ਨਾਲ ਉਹਨਾਂ ਦੀ ਚੰਗੀ ਸੀ, ਪਰ ਮਾਨਸਾ ਵਿਧਾਨ ਸਭਾ ਹਲਕੇ ਤੋਂ ਉਹ ਸਿੰਗਲਾ ਸਾਹਿਬ ਨੂੰ ਚੋਣ ਹਾਰ ਗਏ। ਇਸ ਤੋਂ ਥੋੜੇ ਸਮੇਂ ਬਾਅਦ ਹੀ ਉਹਨਾਂ ਦਾ ਪਿੰਡ ਜਵਾਰਕੇ ਦੇ ਵਿੱਚ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ। ਬਾਅਦ ਦੇ ਵਿੱਚ ਉਹਨਾਂ ਦੇ ਪਰਿਵਾਰਕ ਮੈਂਬਰਾਂ, ਦੋਸਤਾਂ, ਮਿੱਤਰਾਂ, ਰਿਸ਼ਤੇਦਾਰਾਂ ਦਾ ਕਹਿਣਾ ਸੀਗਾ ਕਿ ਸਿਆਸਤ ਦੇ ਵਿੱਚ ਆਉਣ ਦਾ ਕਾਰਨ ਉਹਨਾਂ ਦਾ ਜਾਨ ਬਚਾਉਣਾ ਸੀ, ਕਿਉਂਕਿ ਉਹਨਾਂ ਨੂੰ ਬਹੁਤ ਸਾਰੀਆਂ ਧਮਕੀਆਂ ਮਿਲ ਰਹੀਆਂ ਸਨ। ਉਸ ਤੋਂ ਬਾਅਦ ਸੋਨੂ ਸੂਦ ਦੇ ਭੈਣ ਮਾਲਵਿਕਾ ਸੂਦ, ਉਹ ਵੀ ਉਹਨਾਂ ਨੇ ਕਿਸਮਤ ਅਜ਼ਮਾਈ ਸੀ ਮੋਗਾ ਤੋਂ, ਕਾਂਗਰਸ ਦੀ ਟਿਕਟ ਤੇ ਚੋਣ ਲੜੇ, ਪਰ ਉਹ ਆਪ ਉਮੀਦਵਾਰ ਕੋਲੋਂ ਹਾਰ ਗਏ। ਇਸੇ ਤਰ੍ਹਾਂ ਜੇ ਆਪਾਂ ਗੱਲ ਕਰੀਏ ਜਿਨ੍ਹਾਂ ਨੂੰ ਇਹ ਤਾਂ ਉਹ ਨੇ ਜਿਨ੍ਹਾਂ ਦੇ ਹੱਥ ਸਫਲਤਾ ਨਹੀਂ ਲੱਗੀ, ਕੁਲਦੀਪ ਮਾਣਕ ਜਾਂ ਸਿੱਧੂ ਮੂਸੇਵਾਲਾ ਜਾਂ ਕਹਿ ਲਈਏ ਕਿ ਸਤਵਿੰਦਰ ਬਿੱਟੀ, ਮਿਸ ਪੂਜਾ, ਹਰਭਜਨ ਮਾਨ, ਇਹਦੇ ਨਾਲ ਨਾਲ ਜੱਸੀ ਜਸਰਾਜ ਵੀ ਕਿਸਮਤ ਜੱਸੀ ਜਸਰਾਜ ਵੀ ਸਿਆਸਤ ਦੇ ਵਿੱਚ ਆਏ ਸੀ, ਕਿਸਮਤ ਅਜ਼ਮਾਈ ਪਰ ਕਾਮਯਾਬੀ ਹੱਥ ਨਹੀਂ ਲੱਗੀ। ਗੁਰਪ੍ਰੀਤ ਘੁੱਗੀ ਥੋੜਾ ਸਮਾਂ ਸਿਆਸਤ ਦੇ ਵਿੱਚ ਆਏ, ਉਹਨਾਂ ਨੇ ਉਹਨਾਂ ਨੂੰ ਆਮ ਆਦਮੀ ਪਾਰਟੀ ਨੇ ਉਹ ਅਹੁਦੇ ਵੀ ਦਿੱਤੇ ਪਰ ਗੱਲ ਨਾ ਬਣ ਸਕੀ। ਇਸ ਤੋਂ ਇਲਾਵਾ ਕਈ ਕਲਾਕਾਰ ਕਾਮਯਾਬ ਵੀ ਹੋਏ, ਜਿਨ੍ਹਾਂ ਦੇ ਵਿੱਚ ਮੁਹੰਮਦ ਸਦੀਕ ਸਾਹਿਬ, ਭਗਵੰਤ ਮਾਨ, ਹੰਸਰਾਜ ਹੰਸ, ਪਹਿਲਾਂ ਇਹ ਅਕਾਲੀ ਦਲ ਦੇ ਵਿੱਚ ਸੀਗੇ, ਫਿਰ ਕਾਂਗਰਸ ਦੇ ਵਿੱਚ ਚਲੇ ਗਏ, ਫਿਰ ਪੌਣ ਆ ਗਈ, ਫਿਰ ਇਹਨਾਂ ਨੂੰ ਭਾਜਪਾ ਲੈ ਗਈ ਦਿੱਲੀ, ਉੱਥੇ ਇਹਨਾਂ ਨੂੰ ਮੈਂਬਰ ਪਾਰਲੀਮੈਂਟ ਬਣਾਤਾ। ਇਹਨਾਂ ਦੀ ਹਾਊਸ ਦੇ ਵਿੱਚ ਹਾਜ਼ਰੀ ਉਨਤਾਲੀ ਫੀਸਦੀ ਹੈ। ਅੱਜ ਕੱਲ੍ਹ ਇਹ ਕਿਸਮਤ ਅਜ਼ਮਾ ਰਹੇ ਨੇ ਫਰੀਦਕੋਟ ਹਲਕੇ ਤੋਂ। ਇਹਦਾ ਇਹਨਾਂ ਦੀ ਇੱਕ ਵੀਡੀਓ ਵੀ ਬੜੀ ਵਾਇਰਲ ਹੋਈ ਹੈ, ਕਹਿੰਦੇ ਸੀ ਮੈਂ ਤਾਂ ਜੀ ਆਪਣੀ ਗੱਲ ਵਿਆਹੁਣੀ ਸੀਗੀ, ਮੈਂ ਤਾਂ ਇੱਕ ਵਾਰੀ ਬਣ ਕੇ ਦਿਖਾਉਣਾ ਸੀਗਾ। ਸੋ ਸਿਰਫ ਮੈਂਬਰ ਪਾਰਲੀਮੈਂਟ ਤੱਕ ਕਿਸੇ ਵੀ ਲੀਡਰ ਦੀ ਬਣਨ ਦੀ ਦੌੜ ਨਹੀਂ ਹੋਣੀ ਚਾਹੀਦੀ, ਉਹਦੀ ਦੌੜ ਲੋਕ ਮੁੱਦਿਆਂ, ਲੋਕ ਸਰੋਕਾਰਾਂ ਤੇ ਹੋਣੀ ਚਾਹੀਦੀ ਹੈ। ਖੈਰ, ਦੂਜੀ ਨਵਜੋਤ ਸਿੰਘ ਸਿੱਧੂ, ਇਹ ਵੀ ਮੈਂਬਰ ਪਾਰਲੀਮੈਂਟ ਬਣਦੇ ਰਹੇ, ਸਟਾਰ ਨੇ, ਤੇ ਜੇ ਦੇਖਿਆ ਜਾਵੇ ਤਾਂ ਰਾਜ ਸਭਾ ਦੇ ਵਿੱਚੋਂ ਅਸਤੀਫਾ ਦੇ ਕੇ ਆਏ, ਪੰਜਾਬ ਕਾਂਗਰਸ ਦੇ ਵਿੱਚ ਆਏ, ਫਿਰ ਕਾਂਗਰਸ ਨੇ ਇਹਨਾਂ ਨੂੰ ਵਜ਼ੀਰ ਵੀ ਬਣਾਤਾ, ਪਰ ਕੈਪਟਨ ਦੇ ਨਾਲ ਦੂਰੀਆਂ ਵਧੀਆਂ, ਕੈਪਟਨ ਨੂੰ ਗੱਦੀਆਂ ਵੀ ਲਹਾਤਾ, ਚੰਨੀ ਦੀ ਬਾਂਹ ਫੜ ਕੇ ਵੀ ਘੁੰਮਦੇ ਰਹੇ, ਪਰ ਅੱਜ ਕੱਲ੍ਹ ਫਿਰ ਕਾਮੇਡੀ ਦੇ ਵਿੱਚ ਪਰਤ ਗਏ ਨੇ, ਕੋਈ ਬਾਹਲਾ ਜ਼ਿਆਦਾ ਸਰਗਰਮ ਨਹੀਂ ਹੈਗੇ। ਉਸ ਤੋਂ ਬਾਅਦ ਜੇ ਆਪਾਂ ਗੱਲ ਕਰੀਏ, ਹੌਬੀ ਧਾਲੀਵਾਲ ਅੱਜ ਕੱਲ੍ਹ ਭਾਜਪਾ ਦੇ ਵਿੱਚ ਨੇ, ਮਾਹੀ ਗਿੱਲ ਵੀ ਭਾਜਪਾ ਦੇ ਵਿੱਚ ਨੇ। ਤੇ ਇਹ ਉਹ ਲੋਕ ਨੇ ਜਿਹੜੇ ਸਫਲ ਵੀ ਹੋਏ ਤੇ ਅਸਫਲ ਵੀ ਹੋਏ, ਚਾਹੇ ਉਹ ਹੰਸਰਾਜ ਹੰਸ, ਮੁਹੰਮਦ ਸਦੀਕ, ਕੁਲਦੀਪ ਮਾਣਕ, ਸਿੱਧੂ ਮੂਸੇਵਾਲਾ, ਜੱਸੀ ਜਸਰਾਜ, ਗੁਰਪ੍ਰੀਤ ਘੁੱਗੀ, ਭਗਵੰਤ ਮਾਨ, ਕਰਮਜੀਤ ਅਨਮੋਲ, ਇਹ ਸਾਰੇ ਉਹ ਨੇ ਜਿਹੜੇ ਸਿਆਸਤ ਦੇ ਵਿੱਚ ਆਏ ਤੇ ਜਿਨ੍ਹਾਂ ਦੇ ਆਪੋ ਆਪਣੇ ਤਜਰਬੇ ਰਹੇ। ਸਤਵਿੰਦਰ ਬਿੱਟੀ, ਮਿਸ ਪੂਜਾ, ਹਰਭਜਨ ਮਾਨ ਤੇ ਇਹ ਸਾਰੇ। ਇਸ ਤੋਂ ਇਲਾਵਾ ਧਰਮਿੰਦਰ, ਅਮਿਤਾਭ ਬੱਚਨ, ਗੋਵਿੰਦਾ, ਇਹ ਵੀ ਰਾਜਨੀਤੀ ਦੇ ਵਿੱਚ ਆਏ ਪਰ ਕਾਮਯਾਬ ਨਾ ਹੋ ਸਕੇ। ਤੇ ਇਸ ਦੇ ਨਾਲ ਨਾਲ ਜੇ ਆਪਾਂ ਗੱਲ ਕਰੀਏ ਹੋਰ ਕਲਾਕਾਰਾਂ ਦੀ ਤਾਂ ਰਣਜੀਤ ਬਾਵਾ, ਦਲਜੀਤ, ਕੰਵਰ ਗਰੇਵਾਲ, ਸੋਨੀਆ ਮਾਨ, ਇਹ ਉਹਨਾਂ ਲੋਕਾਂ ਦੇ ਵਿੱਚੋਂ ਨੇ ਜਿਹੜੇ ਲੋਕ ਮੁੱਦਿਆਂ ਤੇ ਗੱਲ ਕਰਦੇ ਰਹਿੰਦੇ ਨੇ, ਜਿਹੜੇ ਲੋਕ ਮੁੱਦਿਆਂ ਤੇ ਬੋਲਦੇ ਰਹਿੰਦੇ ਨੇ, ਪਰ ਇਹਨਾਂ ਨੇ ਕਿਸੇ ਪਾਰਟੀ ਨੂੰ ਜੁਆਇਨ ਨਹੀਂ ਕੀਤਾ। ਜਦੋਂ ਤੱਕ ਆਪਾਂ ਰਿਪੋਰਟ ਕਰ ਰਹੇ ਹਾਂ, ਕਰ ਲਏ ਕੋਈ ਕੱਲ੍ਹ ਨੂੰ ਕਰ ਲਏ, ਕਿਸੇ ਬਾਰੇ ਕੁਝ ਕਹਿ ਨਹੀਂ ਸਕਦੇ, ਪਰ ਹਾਂ ਇਹ ਕਿਸਾਨੀ ਦੇ ਮੁੱਦਿਆਂ ਤੇ, ਦਲਿਤ ਭਰਾਵਾਂ ਦੇ ਸੰਘਰਸ਼ਾਂ ਦੇ ਵਿੱਚ ਬੋਲਦੇ ਰਹਿੰਦੇ ਨੇ, ਪੰਜਾਬ ਦੇ ਮੁੱਦਿਆਂ ਤੇ ਵੀ ਆਪਣੀ ਆਵਾਜ਼ ਚੁੱਕਦੇ ਰਹਿੰਦੇ ਨੇ। ਸੋ ਕਲਾਕਾਰਾਂ ਦਾ ਸਿਆਸਤ ਦੇ ਵਿੱਚ ਆਉਣ ਦਾ ਜਿਹੜਾ ਕੰਮਕਾਰ ਸੀਗਾ, ਜਿਹੜਾ ਉਹਨਾਂ ਦਾ ਨਜ਼ਰੀਆ ਸੀਗਾ, ਬਹੁਤ ਵੱਡੇ ਕਲਾਕਾਰ ਆਪਣੇ ਸਟਾਰਡਮ ਨੂੰ ਵੋਟ ਬੈਂਕ ਦੇ ਵਿੱਚ ਤਬਦੀਲ ਨਹੀਂ ਕਰ ਸਕੇ। ਬਹੁਤ ਕਲਾਕਾਰ ਕਾਮਯਾਬ ਵੀ ਹੋਏ, ਉਹ ਵਿਧਾਨ ਸਭਾ ਦੇ ਵਿੱਚ ਵੀ ਪਹੁੰਚੇ ਤੇ ਲੋਕ ਸਭਾ ਦੇ ਵਿੱਚ ਵੀ ਪਹੁੰਚੇ। ਮੁਹੰਮਦ ਸਦੀਕ ਤੇ ਭਗਵੰਤ ਮਾਨ ਉਹਨਾਂ ਦੇ ਵਿੱਚੋਂ ਇੱਕ ਨੇ ਜਿਹੜੇ ਵਿਧਾਨ ਸਭਾ ਦੇ ਵਿੱਚ ਵੀ ਗਏ ਤੇ ਲੋਕ ਸਭਾ ਦੇ ਵਿੱਚ ਵੀ ਗਏ। ਹੰਸਰਾਜ ਹੰਸ ਲੋਕ ਸਭਾ ਦੇ ਵਿੱਚ ਪਹੁੰਚੇ। ਅਨਮੋਲ ਗਗਨ ਮਾਨ, ਬਲਕਾਰ ਸਿੱਧੂ, ਸਨੀ ਦਿਓਲ, ਮੁਹੰਮਦ ਸਦੀਕ, ਨਵਜੋਤ ਸਿੰਘ ਸਿੱਧੂ, ਇਹ ਉਹ ਨੇ ਜਿਹੜੇ ਅਨਮੋਲ ਗਗਨ ਮਾਨ ਤਾਂ ਉਹ ਬੀਬੀ ਜਿਹੜੇ ਪੰਜ ਮਿੰਟਾਂ ਦੇ ਵਿੱਚ ਐਮ ਐਸ ਪੀ ਦੇਣ ਦੀ ਗੱਲ ਕਰਦੇ ਸੀਗੇ, ਤੇ ਇਹ ਵੀ ਆਮ ਆਦਮੀ ਪਾਰਟੀ ਦੀ ਟਿਕਟ ਤੋਂ ਚੋਣ ਲੜੇ ਤੇ ਜਿੱਤ ਗਏ ਤੇ ਮੰਤਰੀ ਬਣ ਗਏ। ਬਲਕਾਰ ਸਿੱਧੂ ਵੀ ਆਮ ਆਦਮੀ ਪਾਰਟੀ ਦੀ ਟਿਕਟ ਤੋਂ ਚੋਣ ਲੜੇ, ਮੰਤਰੀ ਤਾਂ ਨਹੀਂ ਬਣੇ ਪਰ ਵਿਧਾਇਕ ਜ਼ਰੂਰ ਬਣ ਗਏ। ਸੋ ਇਹ ਸਾਰਾ ਲੇਖਾ ਜੋਖਾ ਸੀਗਾ ਉਹਨਾਂ ਕਲਾਕਾਰਾਂ ਦਾ। ਇਸ ਤੋਂ ਇਲਾਵਾ ਮਹੇਸ਼ ਮਾਂਜਰੇਕਰ, ਜਵੇਦ ਜਾਫਰੀ, ਰਾਖੀ ਸਾਵੰਤ, ਪ੍ਰਕਾਸ਼ ਰਾਜ, ਰੇਖਾ, ਸੰਜੇ ਦੱਤ, ਗੋਵਿੰਦਾ, ਅਮਿਤਾਭ ਬੱਚਨ, ਇਹਨਾਂ ਲੋਕਾਂ ਨੇ ਥੋੜ੍ਹੇ ਥੋੜ੍ਹੇ ਸਮੇਂ ਦੇ ਵਿੱਚ ਕਿਸਮਤ ਅਜ਼ਮਾਈ, ਪਰ ਇਹਨਾਂ ਨੂੰ ਉਹ ਉਹ ਸਫਲਤਾ ਹੱਥ ਨਹੀਂ ਲੱਗੀ ਜਿਹੜੀ ਇਹਨਾਂ ਨੇ ਆਪਣੇ ਕਲਾ ਦੇ ਖੇਤਰ ਦੇ ਵਿੱਚ ਜੋ ਨਾਮਣਾ ਖੱਟਿਆ ਸੀ। ਸੋ ਇਹ ਮਿਲਿਆ ਜੁਲਿਆ ਲੇਖਾ ਜੋਖਾ ਜਿਹੜਾ ਸੀਗਾ ਪੰਜਾਬੀ ਕਲਾਕਾਰਾਂ ਦਾ, ਜਿਨ੍ਹਾਂ ਨੇ ਆਪਣੀ ਕਿਸਮਤ ਅਜ਼ਮਾਈ ਸੀ ਸਿਆਸੀ ਪਿੜ ਦੇ ਵਿੱਚ, ਪਰ ਕਿਸੇ ਨੂੰ ਇਹ ਕਿਸਮਤ ਰਾਸ ਆਈ, ਕਿਸੇ ਨੂੰ ਨਹੀਂ ਆਈ। ਬਹੁਤ ਕਲਾਕਾਰ ਅੱਜ ਵੀ ਭਗਵੰਤ ਮਾਨ ਸਾਹਿਬ ਦੇ ਬੜੇ ਕਰੀਬੀ ਨੇ। ਕਰੀਬੀਆਂ ਦੇ ਵਿੱਚੋਂ ਇੱਕ ਨੂੰ ਟਿਕਟ ਵੀ ਮਿਲੀ ਹੈ ਫਰੀਦਕੋਟ ਲੋਕ ਸਭਾ ਹਲਕੇ ਤੋਂ, ਜਿਹਦਾ ਨਾਂ ਕਰਮਜੀਤ ਅਨਮੋਲ। ਸੋ ਦੇਖਦੇ ਹਾਂ ਫਰੀਦਕੋਟ ਲੋਕ ਸਭਾ ਹਲਕੇ ਤੋਂ ਕਿਹੜੇ ਕਲਾਕਾਰ ਦੇ ਸੁਰ ਉਖੜਦੇ ਨੇ ਤੇ ਕਿਹੜੇ ਦੇ ਉਗੜਦੇ ਨੇ ਰੰਗ, ਕਿਉਂਕਿ ਇਸ ਗੱਲ ਦਾ ਫੈਸਲਾ ਕਲਾਕਾਰਾਂ ਨੇ ਨਹੀਂ, ਹੁਣ ਲੋਕਾਂ ਦੀ ਕਚਹਿਰੀ ਦੇ ਵਿੱਚ ਹੈ, ਤਾਂ ਲੋਕ ਕਰਨਗੇ। ਬਹੁਤ ਬਹੁਤ ਧੰਨਵਾਦ, ਜਲਦ ਮਿਲਾਂਗੇ ਇੱਕ ਹੋਰ ਨਵੀਂ ਰਿਪੋਰਟ ਦੇ ਵਿੱਚ।